ਤੇ ਸਾਰਿਆਂ ਨੂੰ ਮੰਨਣਾ ਪੈਣਾ। ਹਰਬਾਣੀ ਦੇ ਮੁਤਾਬਕ ਅਕਾਲ ਪੁਰਖ ਨੇ ਫਰਮਾਨ ਕੀਤੇ, ਪਿਛਲੇ ਮੇਟ ਕੇ ਸਮਾਜ ਰਿਵਾਜ ਤਮਾਮ, ਹੁਣ ਤੱਕ ਜੋ ਹੁੰਦਾ ਆਇਆ, ਪਰਮਾਤਮਾ ਕਹਿੰਦੇ ਮੈਂ ਉਸ ਚੀਜ਼ ਨੂੰ ਬੰਦ ਕਰ ਦੇਣਾ। ਪਿਛਲੇ ਮੇਟ ਕੇ ਸਮਾਜ ਰਿਵਾਜ ਤਮਾਮ, ਧੁਰ ਦਾ ਮਾਰਗ ਇੱਕ ਵਿਖਾਈਆ। ਗੁਰਮੁਖੋ, ਇਹ ਧਿਆਨ ਦੇਣਾ ਜਰਾ, ਗੁਰਮੁਖੋ ਰਹਿਓ ਨਾ ਕੋਈ ਅਣਜਾਣ। ਅਕਾਲ ਪੁਰਖ ਕਹਿੰਦੇ ਮੈਂ ਜੋ ਤੁਹਾਨੂੰ ਸੰਦੇਸ਼ ਦੇ ਰਿਹਾ, ਇਸ ਤੋਂ ਬਾਹਰ ਨਾ ਜਾਇਓ। ਸੁੱਧ ਬੁੱਧ ਇੱਕੋ ਇੱਕ ਵਿਖਾਈ ਆ। ਟਿਕਾਣੇ ਦਿਮਾਗ ਕਰਕੇ ਪਾਤਸ਼ਾਹ ਕਹਿੰਦੇ ਮੇਰਾ ਫਰਮਾਨ ਸੁਣ ਲਓ। ਕਿਉਂ? ਇਹ ਹੁਕਮ ਸ਼੍ਰੀ ਭਗਵਾਨ, ਇਹ ਆਪਣੇ ਭਗਤਾਂ ਨੂੰ ਭਗਵਾਨ ਦਾ ਹੁਕਮ ਹੈ। ਇਹ ਹੁਕਮ ਸ਼੍ਰੀ ਭਗਵਾਨ ਨਾ ਕੋਈ ਮੇਟੇ ਮੇਟ ਮਟਾਈਆ। ਮੈਂ ਜਿਹੜੀ ਧਾਰਾ ਨੂੰ ਸ਼ੁਰੂ ਕਰਨ ਲੱਗਿਆ, ਅਕਾਲ ਪੁਰਖ ਕਹਿੰਦੇ ਇਹਨੂੰ ਕੋਈ ਮੇਟ ਨਹੀਂ ਸਕਦਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪੂਰੀ ਧਰਤੀ ਦੇ ਉੱਤੇ ਇਸੇ ਤਰ੍ਹਾਂ ਸ਼ਾਦੀਆਂ ਹੋਇਆ ਕਰਨੀਆਂ ਨੇ। ਮੰਨਣਾ ਪਏ ਜਿਮੀ ਅਸਮਾਨ। ਕਿਉਂ ਮੰਨਣਾ ਪਏ? ਕਿਉਂਕਿ ਭਗਵਾਨ ਦੇ ਹੁਕਮ ਨੇ, ਇਹ ਪਾਰ ਬ੍ਰਹਮ ਦੇ ਹੁਕਮ ਨੇ, ਅਕਾਲ ਪੁਰਖ ਦੇ ਹੁਕਮ ਨੇ। ਮੰਨਣਾ ਪਏ ਜਿਮੀ ਅਸਮਾਨ, ਬ੍ਰਹਿਮੰਡ ਖੰਡ ਸੀਸ ਨਵਾਈਆ, ਕਿਉਂਕਿ ਭਗਵਾਨ ਦੇ ਹੁਕਮ ਨੇ। ਦੋ ਕੁ ਲਾਈਨਾਂ ਤੋਂ ਬਾਅਦ ਇੱਕ ਵੀਰ ਗੁਰਨਾਮ ਸਿੰਘ ਜੀ ਆਪ ਦੇ ਨਾਲ ਹਰਬਾਣੀ ਦਾ ਸ਼ਬਦ ਸਾਂਝਾ ਕਰਨਗੇ। ਸ਼ਾਦੀਆਂ ਵਾਲਿਓ ਸੁਣ ਲਓ ਕੰਨ ਲਾਈ। ਇਹ ਇਸ ਤਰ੍ਹਾਂ ਦੇ ਫਰਮਾਨ ਕਦੋਂ ਹੁੰਦੇ ਨੇ? ਜਦੋਂ ਹੂ ਬਹੂ ਉਹ ਲਾਗੂ ਕਰਨੇ ਹੁੰਦੇ ਨੇ। ਕੰਨ ਲਾ ਕੇ ਸੁਣ ਲਿਓ। ਸ਼ਾਦੀਆਂ ਵਾਲਿਓ ਸੁਣ ਲਓ ਕੰਨ ਲਾਈ, ਇੱਕ ਦੂਜੇ ਨਾਲੋਂ ਕਦੀ ਨਹੀਂ ਕਰਨੀ ਜੁਦਾਈ। ਇਹ ਅੱਜ ਹਜੂਰ ਸ਼ਹਿਨਸ਼ਾਹ ਦੇ ਚਰਨਾਂ ਦੇ ਵਿੱਚ ਜਿਹੜੇ ਬੱਚੇ ਅੱਜ ਸ਼ਾਦੀਆਂ ਨੂੰ ਪ੍ਰਵਾਨ ਹੋ ਰਹੇ ਨੇ, ਇਹ ਜਰਾ ਇਸ ਪਾਸੇ ਵੱਲ ਨੂੰ ਜਰਾ ਗੌਰ ਨਾਲ ਧਿਆਨ ਦੇ ਦੇਣ। ਸ਼ਾਦੀਆਂ ਵਾਲਿਓ ਸੁਣ ਲਓ ਕੰਨ ਲਾਈ, ਇੱਕ ਦੂਜੇ ਨਾਲੋਂ ਕਦੀ ਨਹੀਂ ਕਰਨੀ ਜੁਦਾਈ, ਨਾਰ ਕੰਤ ਸਾਂਝਾ ਮਿਲ ਕੇ ਝੱਟ ਲੰਘਾਈ ਆ। ਸੇਵਾ ਵਿੱਚ ਰਹੇ ਨਾ ਕੋਈ ਊਣਤਾਈ, ਪਤੀ ਵਰਤ ਹੋ ਕੇ ਸਾਚਾ ਮਾਰਗ ਦੇਣਾ ਵਿਖਾਈ ਆ। ਇਹ ਲਾਈਨ ਸੰਬੋਧਨ ਕਰਦੀ ਆ ਬੀਬੀਆਂ ਨੂੰ, ਲੜਕੀਆਂ ਨੂੰ, ਕਿ ਤੁਸੀਂ ਪਤੀ ਵਰਤਾ ਹੋ ਕੇ ਜਿਸ ਪਰਿਵਾਰ ਦੇ ਵਿੱਚ ਜਾ ਰਹੇ ਹੋ ਉੱਥੇ ਸੇਵਾ ਕਰਨੀ ਹੈ। ਜੇ ਪਤਨੀ ਵਾਸਤੇ ਹਜੂਰ ਸ਼ਹਿਨਸ਼ਾਹ ਜੀ ਨੇ, ਅਕਾਲ ਪੁਰਖ ਨੇ ਇਹ ਫਰਮਾਨ ਕੀਤਾ ਕਿ ਤੂੰ ਪਤੀ ਵਰਤਾ ਰਹਿਣਾ ਤੇ ਘਰ ਜਾ ਕੇ ਸੇਵਾ ਕਰਨੀ ਹੈ, ਕੋਈ ਊਣਤਾਈ ਨਹੀਂ ਛੱਡਣੀ, ਤੇ ਪਤੀ ਵਾਸਤੇ ਵੀ ਫਰਮਾਨ ਹੈ ਅਗਲੀ ਸਤਰ ਦੇ ਵਿੱਚ।
ਪਤੀ ਨੇ ਕਦੀ ਬਣਨਾ ਨਹੀਂ ਕਸਾਈ। ਇਹ ਨਹੀਂ ਕਿ ਥੋੜੀ ਜਿਹੀ ਗੱਲ ਹੋਈ ਤੇ ਝਗੜਾ ਕਰ ਲਿਆ, ਚਪੇੜਾਂ ਮਾਰਤੀਆਂ, ਗਾਲਾਂ ਕੱਢਤੀਆਂ, ਇਹ ਨਹੀਂ ਕਰਨਾ। ਇਹ ਸਾਰੇ ਮੇਰੇ ਵੀਰ ਭੈਣਾਂ ਜਿਹੜੇ ਸ਼ਾਦੀ ਕਰ ਰਹੇ ਨੇ, ਉਹ ਪ੍ਰਵਾਨ ਕਰਿਓ ਹਜ਼ੂਰ ਸ਼ਹਿਨਸ਼ਾਹ ਜੀ ਦੇ ਹੁਕਮ ਨੂੰ। ਪਤੀ ਨੇ ਕਦੀ ਬਣਨਾ ਨਹੀਂ ਕਸਾਈ, ਬਿਨਾਂ ਸੋਚੇ ਸਮਝੇ ਆਪਣੀ ਨਾਰੀ ਨੂੰ ਦਏ ਸਤਾਈ ਆ। ਇਹ ਧਿਆਨ ਰੱਖਣ ਵਾਲੀਆਂ ਗੱਲਾਂ ਨੇ। ਸੋ ਮੈਂ ਵਿਚਾਰ ਸਮਾਂ ਕਿਤੇ ਹੋਰ ਮਿਲਿਆ, ਜੋ ਹਜ਼ੂਰ ਸ਼ਹਿਨਸ਼ਾਹ ਜੀ ਨੇ ਆਪ ਜੀ ਦੇ ਵਾਸਤੇ ਹਰ ਬਾਣੀ ਦੇ ਵਿੱਚ ਰੱਖੇ ਨੇ, ਹੋਰ ਦੁਹਰਾਵਾਂਗਾ। ਮੈਂ ਬੇਨਤੀ ਕਰਾਂਗਾ ਵੀਰ ਗੁਰਨਾਮ ਸਿੰਘ ਆਪ ਜੀ ਦੇ ਨਾਲ ਇੱਕ ਹਰਬਾਣੀ ਦਾ ਸ਼ਬਦ ਸਾਂਝਾ ਕਰਨਗੇ।
ਸੋ।